ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਜੀ ਆਪਣੀ ਬਾਰਾਂ, ਦਸਵਾਂ ਮਹੀਨਾ। ਆਪਾਂ ਨੂੰ ਤਕਰੀਬਨ ਤਕਰੀਬਨ ਦਸ ਕੁ ਪੰਦਰਾਂ ਦਿਨ ਲੱਗ ਜਾਣੇ, ਪੱਚੀ ਦੇ ਬਾਅਦ ਆਪਾਂ ਕਣਕ ਬੀਜਣ ਲੱਗ ਜਾਣਾ। ਸੋ ਆਪਾਂ ਜੀ ਅੱਜ ਜਿੰਨੇ ਕੀ ਆਪਾਂ ਬੀਜ ਰੱਖਦੇ ਹਾਂ, ਦਸ ਵਰਾਇਟੀਆਂ, ਅੱਠ ਵਰਾਇਟੀਆਂ ਰੱਖੀ ਵੀਆਂ, ਉਹਨਾਂ ਕੀ ਸਾਰਿਆਂ ਦੀ ਅੱਜ ਜਰਮੀਨੇਸ਼ਨ ਲਾਈ ਹੈ। ਜਰਮੀਨੇਸ਼ਨ ਆਪਾਂ ਲਾਦੇ ਹਾਂ ਇਸ ਤਰ੍ਹਾਂ, ਇਹ ਦੇਖੋ, ਇੱਦਾਂ ਪੰਜਾਹ ਪੰਜਾਹ ਦਾਣੇ ਗਿਣ ਕੇ ਬੀਜ ਦੇਣੇ ਆ। ਅਤੇ ਜਦੋਂ ਆਪਾਂ ਇਹ ਆਪਣੀ ਹਫ਼ਤੇ ਦਸ ਦਿਨ ਮਾ ਉੱਗ ਜਾਣੀ ਹੈ ਜੀ, ਆਪਾਂ ਨੂੰ ਪਤਾ ਲੱਗ ਜਾਣਾ ਵੀ ਇਸਕਾ ਜਰਮੀਨੇਸ਼ਨ ਕਿੰਨੇ ਪਰਸੈਂਟ ਹੈ, ਕਿਉਂਕਿ ਬਾਅਦ ਮਾ ਕਈ ਵਾਰ ਆਪਾਂ ਖੇਤ 'ਚ ਪਾ ਦਿੰਦੇ ਹਾਂ, ਫਿਰ ਉਸ ਟਾਈਮ ਦਿੱਕਤ ਆਉਂਦੀ ਹੈ ਵੀ ਕੋਈ ਬੀਜ ਥੋੜ੍ਹਾ ਬਹੁਤਾ ਘੱਟ ਜਰਮੀਨੇਸ਼ਨ ਲਏ, ਡਰੰਮ 'ਚ ਗਮ ਖਾ ਗਿਆ ਜਾਂ ਹੋਰ ਵੀ ਪ੍ਰੋਬਲਮ ਆ ਜਾਂਦੀ ਹੈ। ਹੁਣ ਇਹ ਸਾਰੇ ਬੀਜਾਂ ਦੀ ਆਪਾਂ ਜਰਮੀਨੇਸ਼ਨ, ਜਿੱਦਾਂ ਆਪਣੇ ਕੋਲ ਦਸ ਢੋਲ ਸੌ ਕੁਇੰਟਲ ਬੀਜ ਰੱਖਿਆ ਹੋਇਆ, ਇਹਦੀ ਸਾਰੀ ਜਰਮੀਨੇਸ਼ਨ ਲਾ ਦੇਣੀ ਆਪਾਂ ਨੇ। ਨਵੀਆਂ ਵਰਾਇਟੀਆਂ ਕੁਛ ਰੱਖੀ ਵੀਆਂ, ਅੱਠ ਸੌ ਬਹੱਤਰ ਅਤੇ ਸੱਤ ਸੌ ਤੇਈ, ਤਿੰਨ ਸੌ ਸਤਾਈ, ਅੱਠ ਸੌ ਛੱਬੀ, ਮਤਲਬ ਇੱਦਾਂ ਦੀਆਂ ਕਈ ਵਰਾਇਟੀਆਂ ਹੋਰ ਵੀ ਪਈਆਂ ਚਲੋ। ਅਤੇ ਉਹ ਹੁਣ ਸਾਰੀਆਂ ਕੀ ਜਰਮੀਨੇਸ਼ਨ ਲਾ ਕੇ ਉਸ ਤੋਂ ਬਾਅਦ ਚੈੱਕ ਕਰਾਂਗੇ। ਚੈੱਕ ਕਰਕੇ ਫਿਰ ਪਤਾ ਲੱਗ ਜਾਏਗਾ ਆਪਾਂ ਨੂੰ ਵੀ ਪੂਰੀ ਜਰਮੀਨੇਸ਼ਨ ਓਕੇ ਆ, ਫਿਰ ਆਪਾਂ ਬੀਜ ਬੀਜਾਂਗੇ ਜੀ। ਬਾਕੀ ਆਪਾਂ ਸੁਣਿਆ ਵੀ ਕਈ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਪਹਿਲਾਂ ਵੀ ਜਿਹੜੇ ਆਪਾਂ ਦੁਸਹਿਰੇ ਨੂੰ ਜੌਂ ਬੀਜ ਰਹੇ ਹਾਂ, ਵੀ ਉਹੀ ਕਾਰਨ ਹੁੰਦਾ ਸੀਗਾ ਜੌਂ ਬੀਜਣ ਦਾ, ਵੀ ਆਪਾਂ ਜਿਸ ਟਾਈਮ ਪੁਰਾਣੇ ਟਾਈਮ ਜੌਂ ਬੀਜਦੇ ਹੋਣੇ ਲੋਕ ਨਾਲ ਲੋਕ ਜ਼ਿਆਦਾਤਰ ਜਾਂ ਕਣਕ ਬੀਜਦੇ ਆ, ਵੀ ਉਹ ਇੱਦਾਂ ਹੀ ਜੌਂਆਂ ਦਾ ਛੱਟਾ ਤਾਂ ਦਿੰਦੇ ਆ ਵੀ ਇਕੱਲੇ ਇਕੱਲੇ ਉਹ ਪੰਜ ਭਾਂਡੇ ਕਰਦਾ, ਕੋਈ ਛੇ, ਚਾਰ, ਕੋਈ ਸੱਤ, ਵੀ ਉਹ ਜਿੰਨਾ ਕੁ ਜਿਸ ਹਿਸਾਬ ਨਾਲ ਅਨਾਜ ਰੱਖਿਆ ਵਾ ਹੁੰਦਾ ਹੋਣਾ, ਉਸਕੀ ਜਰਮੀਨੇਸ਼ਨ ਉਸ ਹਿਸਾਬ ਨਾਲ ਲਾਉਂਦੇ ਹੋਣੇ। ਤੁਕ ਤਾਂ ਇਹੀ ਬਣਦੀ ਹੈ ਵੈਸੇ ਜੌਂ ਬੀਜਣ ਦੀ, ਬਾਕੀ ਪਤਾ ਨਹੀਂ ਜੀ, ਲੋਕ ਜ਼ਿਆਦਾ ਸਿਆਣੇ ਆ ਇਸ ਮਾਮਲੇ 'ਚ। ਪਰ ਜਿੱਦਾਂ ਬੀਜ ਦੀ ਜਰਮੀਨੇਸ਼ਨ ਆਪਾਂ ਚੈੱਕ ਕਰਦੇ ਹਾਂ, ਲਾਏ ਇੱਕ ਸਾਲ ਕਾਫੀ ਦੇਰ ਪਹਿਲਾਂ ਇੱਦਾਂ ਹੀ, ਮਤਲਬ ਨਾ ਹੋ ਗਏ ਹੋਣੇ ਪੰਦਰਾਂ ਕੁ ਸਾਲ ਦੀ ਗੱਲ ਇਹ, ਇੱਕ ਸਾਲ ਮਤਲਬ ਢੋਲ ਗਮ ਖਾ ਗਏ ਸੀਗੇ, ਕਾਫੀ ਬੰਦਿਆਂ ਨੇ ਖਾਏ ਸੀਗੇ, ਮਤਲਬ ਆਪਣੇ ਇਕੱਲੇ ਵੀ ਨਹੀਂ। ਅਤੇ ਉਹ ਬੀਜ ਮਤਲਬ ਕਣਕ ਦੁਬਾਰੇ ਵਾਹ ਕੇ ਫਿਰ ਬੀਜਣੀ ਪਈ। ਉਸ ਸਾਲ ਤੋਂ ਬਾਅਦ ਮਤਲਬ ਹੁਣ ਅਸੀਂ ਜਿੰਨੇ ਜ਼ਿਆਦਾ ਵੀ ਬੀਜ ਬੀਜਦੇ ਹਾਂ, ਆਪਾਂ ਆਪਣੀ ਜਰਮੀਨੇਸ਼ਨ ਅੱਜ ਕੱਲ੍ਹ ਲਾ ਦਿੰਦੇ ਹਾਂ ਕਿ ਇੱਧਰ ਹੁਣ ਇਹ ਸਾਰੀ ਲਾਈਨਾਂ 'ਚ ਕਣਕ ਜੰਮ ਜਾਣੀ ਹੈ ਜੀ, ਫਿਰ ਆਪਾਂ ਅੱਗੇ ਉਸ ਹਿਸਾਬ ਨਾਲ ਬੀਜ ਬੀਜਣ ਲੱਗ ਜਾਂਗੇ। ਇੱਕ ਇਹ ਆਲੂਆਂ ਦਾ ਬੀਜ ਕਢਾਇਆ ਪਿਆ ਸਾਰਾ, ਇਹਨੂੰ ਵੀ ਕਢਾਈ ਨੂੰ ਹੋ ਗਏ ਹੋਣੇ ਅੱਠ ਨੌ ਦਿਨ, ਫੋਲਿਆ ਪਿਆ ਸਾਰਾ। ਵੈਸੇ ਤਾਂ ਪੱਖੇ ਲਾ ਰਹੇ ਆ, ਪਰ ਵਿੱਚ ਗਲ ਵੀ ਰਿਹਾ ਬੀਜ, ਕਿਉਂਕਿ ਦਿਨ ਕਾਫੀ ਹੋ ਗਏ ਅਤੇ ਪਹਿਲਾਂ ਗਰਮੈਸ਼ ਵੀ ਰਹੀ ਤਿੰਨ ਚਾਰ ਦਿਨ।
ਹੁਣ ਪਰਸੋਂ ਜਾਂ ਚੌਥੇ ਤੱਕ ਆਲੂ ਲੱਗੇਂਗੇ, ਕੱਟਣਾ ਪੈਣਾ ਪਰਸੋਂ ਨੂੰ ਬੀਜ। ਪਰ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ ਸਵਾ ਦੋ ਸੌ ਕੱਟੇ ਮਤੇ ਪੱਚੀ ਤੀਹ ਕੱਟੇ ਗਲ ਜਾਣੇ, ਕਿਉਂਕਿ ਐਤਕੀ ਗਰਮੀ ਜਰਮੀਨੇਸ਼ਨ ਹੋਣੇ ਕੇ ਚੱਕਰ ਕਰਕੇ ਇਹ ਦੇਖੋ ਲਾ ਦੇ ਵੀ ਬਾਹਰ ਚੱਲ ਨਿਕਲਿਆ, ਮੈਂ ਕਹਿੰਦਾ ਜੰਮਣ ਲੱਗ ਜੇ, ਜੰਮ ਤਾਂ ਆਏ, ਪਰ ਇਹ ਹਾਲਾਤ ਖਰਾਬ ਹੀ ਐ ਬੀਜ ਕੇ ਹੋਏ ਵੇ। ਦੇਖੋ ਹੁਣ ਲਾਏ ਦੇ ਬਾਅਦ ਕਿੰਨੇ ਕੱਟੇ ਉਹ ਕਰਨਾ, ਘੱਟੋ ਘੱਟ ਮੈਨੂੰ ਲੱਗਦਾ ਪੱਚੀ ਤੀਹ ਕੱਟੇ ਤਾਂ ਜੀ ਗਲੇ ਜਾਣੇ ਆ ਜ਼ਰੂਰ। ਕੋਈ ਸਮਝ ਨਹੀਂ ਆਈ ਦੀ ਵੀ ਇੰਨਾ ਮੀਂਹ ਪੈਣਾ, ਪਰ ਪੈ ਬਹੁਤਾ ਜ਼ਿਆਦਾ ਗਿਆ, ਉਸ ਚੱਕਰ ਮਾ ਇਹ ਹੁਣ ਖਰਾਬ ਹੋਏ ਗਏ ਪੱਚੀ ਤੀਹ ਕੱਟੇ। ਅੱਜ ਹੋਰ ਬੀਜ ਕਢਾਵਾਂ ਪੱਚੀ ਤੀਹ ਕੱਟੇ, ਮੁੱਲ ਲੈਣਾ ਪਏਗਾ ਹੁਣ ਤਾਂ। ਸੱਤ ਅੱਠ ਕਿੱਲੇ ਆਲੂਆਂ ਕੇ ਲਾਣੇ ਆ, ਜੇ ਬੀਜ ਪੂਰਾ ਨਾ ਹੋਇਆ, ਰੇਹ ਪਿਆ ਵਾ, ਫਿਰ ਕੰਮ ਖਰਾਬ ਹੋਏਗਾ। ਕਰਦੇ ਹਾਂ ਜੀ ਕੋਸ਼ਿਸ਼, ਹੁਣ ਅੱਜ ਬੀਜ ਹੋਰ ਕਢਾਉਂਦੇ ਹਾਂ ਪੱਚੀ ਕੱਟੇ, ਫਿਰ ਕੱਲ੍ਹ ਤੇ ਬਾਈ ਸਾਠ ਕਰਦੇ ਹਾਂ ਸਟਾਰਟ, ਤਾਂ ਆਲੂ ਲੱਗਣਗੇ। ਪਰ ਲੇਟ ਤਾਂ ਹੋਏਗੇ ਤਕਰੀਬਨ ਦਸ ਗਿਆਰਾਂ ਦਿਨ, ਦਸ ਕੁ ਦਿਨ ਤਾਂ ਲੇਟ ਹੋ ਗਏ ਆਲੂ ਮੀਂਹ ਕਰਕੇ। ਚਲੋ ਜੋ ਪਰਮਾਤਮਾ ਨੇ ਕਰਨਾ ਉਹ ਤਾਂ ਤੁਹਾਨੂੰ ਪਤਾ, ਉਹਦੀ ਰਜ਼ਾ 'ਚ ਰਹਿਣਾ ਪੈਂਦਾ ਜੀ। ਠੀਕ ਹੈ ਵੀਰ ਜੀ, ਧੰਨਵਾਦ।